ਮਹਾਨ ਬਖਸ਼ਿਸ਼, ਮਹਾਨ ਰਹਿਮਤ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਅੱਜ ਆਪਾਂ ਸਮੂਹ ਸ਼ਹੀਦਾਂ ਦੇ ਚਰਨਾਂ ਤੇ ਨਮਸਕਾਰ ਕਰਦੇ ਹੋਇਆਂ ਦੀਵਾਨ ਦੇ ਵਿੱਚ ਹਾਜ਼ਰੀਆਂ ਭਰ ਰਹੇ ਹਾਂ। ਸਮੂਹ ਸ਼ਹੀਦਾਂ ਨੂੰ ਯਾਦ ਕਰਦੇ ਹੋਇਆਂ ਸਤਿਗੁਰੂ ਜੀ ਦੇ ਪਾਵਨ ਦਰਬਾਰ ਦੇ ਵਿੱਚ ਦੀਵਾਨ ਸਜਾ ਰਹੇ ਹਨ, ਜਿੱਥੇ ਆਪਾਂ ਅਜੋਕੇ ਸਮੇਂ ਦੇ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ। ਉਹਨਾਂ ਦੇ ਵਿੱਚ ਅੱਜ ਉਸ ਮਹਾਨ ਸੂਰਮੇ ਦਾ, ਮਹਾਨ ਸੰਤ ਸਿਪਾਹੀ ਦਾ ਸ਼ਹਾਦਤ ਦਿਨ ਵੀ ਆਪਾਂ ਮਨਾ ਰਹੇ ਹਾਂ, ਜਿਨ੍ਹਾਂ ਦਾ ਨਾਮ ਇਤਿਹਾਸ ਦੇ ਵਿੱਚ ਬਾਬਾ ਬੀਰ ਸਿੰਘ ਜੀ ਨੌਰੰਗਾਬਾਦ ਕਰਕੇ ਆਇਆ ਹੈ। ਬੇਸ਼ੱਕ ਬਾਬਾ ਜੀ ਦਾ ਜਨਮ ਗੱਗੋ ਬੂਆ, ਜੋ ਝਬਾਲ ਤੋਂ ਥੋੜ੍ਹਾ ਜਿਹਾ ਪਿੱਛੇ ਭਿੱਖੀਵੰਡ ਭਿੱਖੀਵੰਡ ਵਾਲੀ ਸਾਈਡ ਨੂੰ ਪੈਂਦਾ ਹੈ, ਅੰਮ੍ਰਿਤਸਰ ਤੋਂ ਜਿਹੜਾ ਖੇਮਕਰਨ ਵਾਲਾ ਰੋਡ ਹੈ, ਉਸ ਹਾਈਵੇ ਦੇ ਉੱਤੇ ਉਹ ਪਿੰਡ ਸਥਿਤ ਹੈ। ਬਾਬਾ ਜੀ ਦਾ ਬੜਾ ਅਦੁੱਤੀ ਇਤਿਹਾਸ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਗਿਆਰ੍ਹਵੀਂ ਅੰਸ਼ ਧੰਨ ਧੰਨ ਬਾਬਾ ਸਾਹਿਬ ਸਿੰਘ ਜੀ ਬੇਦੀ ਊਨਾ ਸਾਹਿਬ ਵਾਲੇ, ਜਿਨ੍ਹਾਂ ਦੇ ਕੋਲ ਰਹਿ ਕੇ ਬਾਬਾ ਬੀਰ ਸਿੰਘ ਜੀ ਨੇ ਅਥਾਹ ਸੇਵਾ ਕੀਤੀ, ਬ੍ਰਹਮ ਵਿਦਿਆ ਪ੍ਰਾਪਤ ਕੀਤੀ। ਇਤਿਹਾਸ ਦੇ ਵਿੱਚੋਂ ਇਹ ਲਿਖਿਆ ਹੋਇਆ ਮਿਲਦਾ ਹੈ ਕਿ ਬਾਬਾ ਬੀਰ ਸਿੰਘ ਜੀ ਨੇ ਊਨਾ ਸਾਹਿਬ ਵਿਖੇ ਰਹਿ ਕੇ ਘੋੜਿਆਂ ਦੀ ਸੇਵਾ ਕੀਤੀ, ਲੰਗਰਾਂ ਦੇ ਵਿੱਚ ਸੇਵਾ ਕੀਤੀ, ਜਿਨ੍ਹਾਂ ਨੂੰ ਭਾਈ ਕਾਹਨ ਸਿੰਘ ਨਾਭਾ ਜੀ ਨੇ ਉਸ ਲੰਗਰ ਦੇ ਸਮੇਂ ਦੇ ਉਸ ਸਮੇਂ ਦੇ ਲੰਗਰ ਦੇ ਹਾਲਾਤ ਬਿਆਨ ਕੀਤੇ ਹਨ ਕਿ ਪੈਂਤੀ ਮਣ ਲੂਣ ਇੱਕ ਸਮੇਂ ਦੇ ਵਿੱਚ ਪੱਕਦਾ ਸੀ, ਜਿਸ ਲੰਗਰ ਦੀ ਸੇਵਾ ਬਾਬਾ ਬੀਰ ਸਿੰਘ ਜੀ ਕਰਦੇ ਰਹੇ। ਪੈਂਤੀ ਮਣ ਲੂਣ, ਪੈਂਤੀ ਮਣ ਲੂਣ ਦੇ ਨਾਲ ਗੁਰੂ ਕੇ ਪਿਆਰੇ ਹੁਣ ਆਪਾਂ ਲਾ ਲਈਏ ਹਿਸਾਬ ਕਿਤਾਬ ਵੀ ਕਿੰਨਾ ਜ਼ਿਆਦਾ ਲੰਗਰ ਤਿਆਰ ਹੁੰਦਾ ਹੋਵੇਗਾ। ਤੇ ਇਤਿਹਾਸ ਦੇ ਵਿੱਚ ਇਹ ਵੀ ਆਪਾਂ ਨੂੰ ਮਿਲਦਾ ਹੈ ਕਿ ਇੱਕ ਪਾਸਾ ਜਿਹੜਾ ਪ੍ਰਸ਼ਾਦੇ ਦਾ ਪੱਕਦਾ ਸੀ ਤੇ ਦੂਜਾ ਕੱਚਾ ਰਹਿ ਜਾਂਦਾ ਸੀ, ਕਿਉਂਕਿ ਇੰਨੀ ਜ਼ਿਆਦਾ ਸੰਗਤ ਛਕਣ ਵਾਲੀ ਲੰਗਰ।
ਚੌਦਾਂ ਹਜ਼ਾਰ ਘੋੜ ਸਵਾਰ ਨਿਹੰਗ ਸਿੰਘ ਫੌਜਾਂ ਤਿਆਰ ਬਰ ਤਿਆਰ ਰਹਿੰਦੀਆਂ ਸਨ ਬਾਬਾ ਸਾਹਿਬ ਸਿੰਘ ਬੇਦੀ ਜੀ ਦੇ ਨਾਲ। ਉੱਥੋਂ ਹੀ ਬਾਬਾ ਸਾਹਿਬ ਸਿੰਘ ਬੇਦੀ ਜੀ ਨੇ ਬਾਬਾ ਵੀਰ ਸਿੰਘ ਨੂੰ ਨੌਰੰਗਾਬਾਦ ਨੂੰ ਤੋਰਿਆ। ਆਪ ਕਿਤੇ ਦਰਸ਼ਨਾਂ ਨੂੰ ਜਾਓ, ਤਰਨਤਾਰਨ ਸਾਹਿਬ ਤੋਂ ਜਿਹੜੀ ਗੋਇੰਦਵਾਲ ਸਾਹਿਬ ਨੂੰ ਸੜਕ ਜਾਂਦੀ ਹੈ, ਉਸ ਸੜਕ ਦੇ ਉੱਤੇ ਇਹ ਨੌਰੰਗਾਬਾਦ ਜਿਹੜਾ ਪਿੰਡ ਹੈ ਸਥਿਤ ਹੈ, ਸਥਾਨ ਹੈ। ਉੱਥੇ ਇੱਕ ਦੇਗਾ ਪਿਆ। ਉਸ ਦੇਗੇ ਦੀ ਉਹ ਮਹਾਨਤਾ ਹੈ ਜਿਹੜੀ ਊਨਾ ਸਾਹਿਬ ਤੋਂ ਬਾਬਾ ਸਾਹਿਬ ਸਿੰਘ ਬੇਦੀ ਨੇ ਬਾਬਾ ਵੀਰ ਸਿੰਘ ਨੂੰ ਦੇ ਕੇ ਤੋਰਿਆ ਸੀ। ਸੱਤ ਪੌੜੀਆਂ ਡੰਡੇ, ਸੱਤ ਡੰਡਿਆਂ ਵਾਲੀ ਪੌੜੀ ਉਹਦੇ ਵਿੱਚ ਲਾ ਕੇ ਫਿਰ ਉਹਨੂੰ ਅੰਦਰੋਂ ਸਾਫ਼ ਕੀਤਾ ਜਾਂਦਾ ਸੀ, ਉਹਦੀ ਸਫਾਈ ਕੀਤੀ ਜਾਂਦੀ ਸੀ। ਏਡੇ ਏਡੇ ਵੱਡੇ ਦੇਗੇ ਲੰਗਰ ਦੀ ਪ੍ਰਥਾ, ਸੇਵਾ ਦੀ ਪ੍ਰਥਾ ਦੇ ਕੇ ਤੋਰਿਆ ਬਾਬਾ ਵੀਰ ਸਿੰਘ ਜੀ ਨੂੰ। ਤੇ ਜਦੋਂ ਸਾਡਾ ਰਾਜ ਭਾਗ ਸੀਗਾ, ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਚੱਲ ਵਸੇ ਤੇ ਡੋਗਰਿਆਂ ਦੇ ਹੱਥ ਆ ਗਈ ਡੋਰ, ਤੇ ਜਿਹੜਾ ਹੀਰਾ ਸਿੰਘ ਡੋਗਰਾ ਸੀ ਉਹਨੇ ਬਾਬਾ ਵੀਰ ਸਿੰਘ ਜੀ ਦੇ ਉੱਤੇ ਚੜ੍ਹਾਈ ਕਰ ਦਿੱਤੀ। ਬਾਬਾ ਵੀਰ ਸਿੰਘ ਜੀ ਨੂੰ ਜਦੋਂ ਪਤਾ ਲੱਗਾ, ਬਾਬਾ ਜੀ ਨੇ ਹੁਕਮ ਕੀਤਾ ਸੇਵਾਦਾਰਾਂ ਨੂੰ ਕਿ ਆਪਣੇ ਭਰਾ ਆ ਰਹੇ ਹਨ, ਉਹਨਾਂ ਦੇ ਉੱਤੇ ਆਪਾਂ ਕੋਈ ਹਥਿਆਰ ਨਹੀਂ ਚਲਾਉਣਾ, ਅੱਗੋਂ ਉਹਨਾਂ ਦਾ ਆਪਾਂ ਮੁਕਾਬਲੀ ਮੁਕਾਬਲਾ ਨਹੀਂ ਕਰਨਾ, ਉਹਨਾਂ ਵਾਸਤੇ ਲੰਗਰ ਤਿਆਰ ਕੀਤਾ ਜਾਵੇ। ਐਡਾ ਵੱਡਾ ਇਤਿਹਾਸ ਬਾਬਾ ਜੀ ਦਾ। ਗੁਰੂ ਕੇ ਪਿਆਰਿਓ, ਜਿਹੜੇ ਚੜ੍ਹਾਈ ਕਰਕੇ ਆ ਰਹੇ ਸਨ ਉਹਨਾਂ ਵਾਸਤੇ ਲੰਗਰ ਤਿਆਰ ਕੀਤਾ ਗਿਆ। ਤੋਪਾਂ ਦੇ ਨਾਲ, ਬੰਦੂਕਾਂ ਦੇ ਨਾਲ ਬਾਬਾ ਜੀ ਦੇ ਅਸਥਾਨ ਦੇ ਉੱਤੇ ਹਮਲਾ ਕੀਤਾ ਗਿਆ ਡੋਗਰਿਆਂ ਵੱਲੋਂ, ਸਰਦਾਰ ਹੀਰਾ ਸਿੰਘ ਵੱਲੋਂ। ਬਾਬਾ ਜੀ ਦੇ ਪਲੰਘ ਦੇ ਵਿੱਚ ਜਾ ਕੇ ਤੋਪ ਦਾ ਗੋਲਾ ਲੱਗਾ ਤੇ ਉਸ ਤੋਪ ਦੇ ਗੋਲੇ ਦੇ ਨਾਲ ਉੱਡ ਕੇ ਬਾਬਾ ਜੀ ਦਾ ਸਰੀਰ ਜਿਹੜਾ ਸੀ ਸਤਲੁਜ ਦਰਿਆ ਦਾ ਕਿਨਾਰਾ ਸੀ, ਹਰੀਕਾ ਹਰੀਕਾ ਡੈਮ ਤੋਂ ਥੱਲੇ ਇਹ ਸਾਰਾ ਕੁਝ ਵਾਕਿਆ ਹੋਇਆ। ਬਾਬਾ ਜੀ ਦੇ ਤੋਪ ਦਾ ਗੋਲਾ ਵੱਜਾ, ਜਿਹੜਾ ਸਰੀਰ ਸੀ ਸਤਲੁਜ ਸਤਲੁਜ ਦੇ ਵਿੱਚ ਜਾ ਕੇ ਡਿੱਗ ਪਿਆ ਔਰ ਬਾਬਾ ਵੀਰ ਸਿੰਘ ਜੀ ਦਾ ਜਿਹੜਾ ਸਰੀਰ ਸੀ ਥੱਲੇ ਖੇਮ ਕਰਨ ਦੇ ਲਾਗੇ ਇੱਕ ਰਤੋਵਾਲ ਪਿੰਡ ਹੈ, ਰਤੋਕੇ, ਉੱਥੇ ਜਾ ਕੇ ਬਾਬਾ ਜੀ ਦਾ ਸਰੀਰ ਸੀ ਜਿਹੜਾ ਉਹ ਫਿਰ ਬਾਅਦ ਦੇ ਵਿੱਚ ਉਸ ਸਥਾਨ ਤੇ ਬਾਬਾ ਜੀ ਦੇ ਸਰੀਰ ਦਾ ਸੰਸਕਾਰ ਕੀਤਾ ਗਿਆ। ਅਦੁੱਤੀ ਇਤਿਹਾਸ ਹੈ ਬਾਬਾ ਜੀ ਦਾ। ਗੁਰੂ ਕੇ ਪਿਆਰਿਓ, ਜਪਣ ਵਾਲਾ ਹਮੇਸ਼ਾ ਹੀ ਜੋੜਦਾ ਹੈ ਤੇ ਤੋੜਨ ਵਾਲਾ ਹਮੇਸ਼ਾ ਹੀ ਤੋੜਦਾ ਹੈ। ਜਪਣ ਵਾਲੇ ਉਸ ਪਰਮਾਤਮਾ ਦੇ ਨਾਲ ਜੋੜਦੇ ਹਨ। ਜਿਸ ਤਰ੍ਹਾਂ ਉਹ ਚੜ੍ਹਾਈ ਕਰਕੇ ਡੋਗਰੇ ਆਏ ਸਨ ਤੇ ਬਾਬਾ ਜੀ ਨੇ ਹੁਕਮ ਦਿੱਤਾ ਕਿ ਇਹ ਆਪਣੇ ਭਰਾ ਹਨ, ਇਹਨਾਂ ਦੇ ਉੱਤੇ ਆਪਾਂ ਕਿਸੇ ਵੀ ਪ੍ਰਕਾਰ ਦਾ ਕੋਈ ਹਮਲਾ ਨਹੀਂ ਕਰਨਾ, ਇਹਨਾਂ ਦਾ ਮੁਕਾਬਲਾ ਨਹੀਂ ਕਰਨਾ। ਤੇ ਬਾਬਾ ਜੀ ਨੇ ਸਾਰੀ ਸੰਗਤ ਨੂੰ ਕੀਰਤਨ ਦੇ ਵਿੱਚ ਦੀਵਾਨ ਸਜਾ ਕੇ ਇਹ ਸ਼ਬਦ ਗਾਇਨ ਕੀਤਾ, ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ।
ਚਿੰਤਾ ਛੱਡ ਅਚਿੰਤ ਰਹੋ, ਚਿੰਤਾ ਛੱਡ ਅਚਿੰਤ ਰਹੋ। ਚਿੰਤਾ ਛੱਡ ਅਚਿੰਤ ਰਹੋ, ਨਾਨਕ ਲਗ ਪਾਏ, ਨਾਨਕ ਲਗ ਪਾਈ। ਚਿੰਤਾ ਛੱਡ ਅਚਿੰਤ ਰਹੋ, ਚਿੰਤਾ ਛੱਡ ਅਚਿੰਤ ਰਹੋ।